ਕਿਵੇਂ ਦੇਖਦੇ ਹੋ ਜਿਮਨੀ ਚੋਣ ਦਾ ਮਾਹੌਲ ਭਖ ਚੁੱਕਾ ਹੈ, ਕਿੱਧਰ ਨੂੰ ਜਾ ਰਹੀ ਹੈ ਕਹਾਣੀ?
ਲੋਕਾਂ ਦਾ ਹੰਗਾਰਾ ਜਿਹੜਾ ਆ, ਲੋਕਾਂ ਦਾ ਰੌਂ ਜਿਹੜਾ ਆ, ਉਹ akali dal ਦੇ ਹੱਕ 'ਚ ਨਜ਼ਰ ਆ ਰਿਹਾ।
ਜਿਹੜੀ ਜਿਮਨੀ ਚੋਣ ਹੁੰਦੀ ਹੈ ਉਹ ਸਰਕਾਰ ਲੈ ਜਾਂਦੀ ਆ। ਲੁਧਿਆਣੇ ਵਾਲੀ ਸੀਟ ਦੀ ਗੱਲ ਕਰੀਏ ਚਾਹੇ ਜਲੰਧਰ ਵੈਸਟ ਦੀ ਗੱਲ ਕਰੀਏ, ਉਹ ਜਿੱਤ ਲਈ ਆ। ਤੇ ਤੁਹਾਨੂੰ ਲੱਗਦਾ ਕਿ ਇੱਥੇ ਤੁਹਾਡੀ ਜਿਹੜੀ ਜਿੱਤ ਹੋ ਜੂਗੀ?
ਖਾਸ ਕਰਕੇ ਜਿਹੜੀ ਤਰਨਤਾਰਨ ਕੌਂਸਟੀਚੁਐਂਸੀ ਹੈ, ਇਹ ਹੋਰ ਤਰ੍ਹਾਂ ਦਾ ਹੈ ਔਰ ਇਹ ਜਿਹੜੀ ਸੀਟ ਹੈ ਇਹ ਅਕਾਲੀ ਸੋਚ ਵਾਲੀ ਸੀਟ ਹੈ।
ਤੁਸੀਂ akali dal ਦੀ ਗੱਲ ਕੀਤੀ, ਪੰਥਕ ਹਲਕੇ ਦੀ ਗੱਲ ਕੀਤੀ, ਇੱਥੋਂ akali dal ਵੀ ਇਹਨਾਂ ਲੋਕਾਂ ਨੇ ਹੀ ਇੱਕ ਗਾਣੇ ਦੇ ਵਿੱਚ ਵੀ ਜ਼ਿਕਰ ਹੁੰਦਾ ਕਿ ਬੀਬੀ ਖਾਲੜਾ ਹਰਾਤੀ, ਬੀਬੀ ਖਾਲੜਾ ਨੂੰ ਹਰਾ ਦਿੱਤਾ ਸੀਗਾ। ਇਹ ਵੀ ਧਰਮੀ ਫੌਜੀ ਨੇ, ਇਹਨਾਂ ਦੇ ਵੀ ਪੰਥ ਨੂੰ ਦੇਣ ਹੈ, ਇਹਨਾਂ ਨੂੰ ਜਿਤਾ ਦੇਣਗੇ?
ਦੋ ਵਾਰਾਂ ਹਰੇ ਆ ਉਹ, ਇੱਕ ਵਾਰ ਨਹੀਂ ਦੋ ਵਾਰਾਂ ਹਰੇ ਆ। ਹਾਂਜੀ, ਜਿਹੜੇ ਕਿ ਨਹੀਂ ਹਾਰਨੇ ਚਾਹੀਦੇ ਸੀ, ਮੈਂ ਆਪ ਕਹਿੰਦਾ ਨਹੀਂ ਹਾਰਨੇ ਚਾਹੀਦੇ ਸੀ।
ਤੁਸੀਂ ਦੇਖ ਰਹੇ ਹੋ TV NRI ਤੇ ਮੈਂ ਹਾਂ ਪਰਮਜੀਤ ਸਿੰਘ ਪੰਮਾ। ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਮਾਹੌਲ ਭਖਦਾ ਜਾ ਰਿਹਾ ਹੈ। ਸੀਨੀਅਰ ਆਗੂ ਵਿਰਸਾ ਸਿੰਘ ਵਲਟੋਹਾ ਸਾਡੇ ਨਾਲ ਮੌਜੂਦ ਨੇ। ਵਿਰਸਾ ਸਿੰਘ ਵਲਟੋਹਾ ਜੀ, ਸਵਾਗਤ ਹੈ ਤੁਹਾਡਾ TV NRI।
ਬਹੁਤ ਮਿਹਰਬਾਨੀ ਜੀ, thank you, ਸਤਿ ਸ਼੍ਰੀ ਅਕਾਲ।
ਕਿਵੇਂ ਦੇਖਦੇ ਹੋ ਜਿਮਨੀ ਚੋਣ ਦਾ ਮਾਹੌਲ ਭਖ ਚੁੱਕਾ ਹੈ, ਕਿੱਧਰ ਨੂੰ ਜਾ ਰਹੀ ਹੈ ਕਹਾਣੀ?
ਦੇਖੋ, ਕਹਾਣੀ ਸਾਨੂੰ ਤਾਂ ਵਧੀਆ ਲੱਗਦੀ ਹੈ ਕਿ ਪਹਿਲੀ ਵਾਰ ਆਏ ਆ ਕਿ ਬੜੇ ਲੰਮੇ ਸਮੇਂ ਬਾਅਦ ਜਿਹੜਾ ਆ ਮਾਹੌਲ ਜਿਹੜਾ ਜਿਮਨੀ ਚੋਣ ਦਾ, ਹਾਂਜੀ, ਜਾਂ ਆਪਾਂ ਕਹਿ ਲਈਏ ਕਿ ਉਸ ਚੋਣ ਦਾ ਜਿਹਦੇ 'ਚ ਲੋਕਾਂ ਦਾ ਹੰਗਾਰਾ ਜਿਹੜਾ ਆ, ਲੋਕਾਂ ਦਾ ਰੌਂ ਜਿਹੜਾ ਆ, ਉਹ akali dal ਦੇ ਹੱਕ 'ਚ ਨਜ਼ਰ ਆ ਰਿਹਾ। ਲੋਕਾਂ ਦਾ ਧੰਨਵਾਦ ਹੈ, ਸਤਿਗੁਰਾਂ ਦਾ ਕੋਟਾਨ ਕੋਟ ਸ਼ੁਕਰ ਹੈ ਕਿ ਸਤਿਗੁਰੂ ਕਿਰਪਾ ਬਣਾ ਕੇ ਰੱਖਣ ਅਤੇ ਜਿਸ ਤਰ੍ਹਾਂ ਲੋਕੀ ਚਰਚਾ ਕਰਦੇ ਆ, ਲੋਕੀ ਸਾਥ ਦੇ ਰਹੇ ਆ, ਜਿਸ ਤਰ੍ਹਾਂ ਧੜਾ ਧੜ ਸ਼ਾਮਲ ਹੋ ਰਹੇ ਆ, ਹਾਂਜੀ, ਅਤੇ akali dal ਆਪਣੇ ਮਕਸਦ 'ਚ, ਹਾਂਜੀ, ਕਾਮਯਾਬ ਹੋਵੇ।
ਵਲਟੋਹਾ ਸਾਹਿਬ, ਦੇਖਿਆ ਤੁਸੀਂ ਅਕਸਰ ਜਿਹੜੀ ਜਿਮਨੀ ਚੋਣ ਹੁੰਦੀ ਹੈ ਉਹ ਸਰਕਾਰ ਲੈ ਜਾਂਦੀ ਆ। ਲੁਧਿਆਣੇ ਵਾਲੀ ਸੀਟ ਦੀ ਗੱਲ ਕਰੀਏ ਚਾਹੇ ਜਲੰਧਰ ਵੈਸਟ ਦੀ ਗੱਲ ਕਰੀਏ, ਉਹ ਜਿੱਤ ਲਈ ਆ। ਤੇ ਤੁਹਾਨੂੰ ਲੱਗਦਾ ਕਿ ਇੱਥੇ ਤੁਹਾਡੀ ਜਿਹੜੀ ਜਿੱਤ ਹੋ ਜੂਗੀ?
ਨਹੀਂ, ਬੜੀਆਂ ਜਿਮਨੀ ਚੋਣਾਂ ਨੇ ਜਿਹੜੀਆਂ ਸੱਤਾਧਾਰੀ ਧਿਰ ਦੇ ਵਿਰੁੱਧ ਵਿਰੋਧੀ ਪਾਰਟੀ ਨੇ ਵੀ ਜਿੱਤੀਆਂ ਨੇ। 1995 ਦੀ ਗਿੱਦੜਬਾਹਾ ਚੋਣ, ਜਦੋਂ ਕਿ ਕਾਂਗਰਸ ਦੀ ਤੂਤੀ ਬੋਲਦੀ ਸੀ ਅਤੇ ਜ਼ੁਲਮ ਅਤੇ ਸਿਤਮ ਸੀਗਾ, ਜ਼ਬਰ ਸੀਗਾ, ਤਸ਼ੱਦਦ ਸੀਗਾ, ਦਹਿਸ਼ਤ ਸੀਗੀ ਲੋਕਾਂ ਦੇ ਉੱਤੇ ਬੇਅੰਤ ਸਿੰਘ ਦੀ ਅਤੇ ਬੇਅੰਤ ਸਿੰਘ ਦੀ ਸਰਕਾਰ ਦੀ, ਕਾਂਗਰਸ ਦੀ ਸਰਕਾਰ ਦੀ। ਉਸ ਸਮੇਂ ਵੀ ਲੋਕਾਂ ਨੇ ਗਿੱਦੜਬਾਹਾ ਦੇ ਵਿੱਚ ਫਤਵਾ akali dal ਦੇ ਹੱਕ 'ਚ ਦਿੱਤਾ ਸੀ। ਅਜਨਾਲੇ ਦੇ ਵਿੱਚ ਫਤਵਾ akali dal ਦੇ ਹੱਕ 'ਚ ਦਿੱਤਾ ਸੀ ਅਤੇ 1997 ਦੀ ਸਰਕਾਰ ਜਿਹੜੀ ਹੈ ਉਹ ਚੜ੍ਹਦੀ ਕਲਾ ਦੇ ਨਾਲ ਬਣੀ ਸੀ। ਇਹ ਕਿਉਂਕਿ ਜਿਹੜੀ ਸ਼ਹਿਰੀ ਵੋਟਰ ਆ ਉਹ ਹੋਰ ਤਰ੍ਹਾਂ ਦਾ ਆ।
ਜਿਹੜਾ ਪੇਂਡੂ ਵੋਟਰ ਆ, ਖਾਸ ਕਰਕੇ ਜਿਹੜੀ ਤਰਨਤਾਰਨ ਕੌਂਸਟੀਚੁਐਂਸੀ ਹੈ, ਇਹ ਹੋਰ ਤਰ੍ਹਾਂ ਦਾ ਹੈ ਔਰ ਇਹ ਜਿਹੜੀ ਸੀਟ ਹੈ ਇਹ ਅਕਾਲੀ ਸੋਚ ਵਾਲੀ ਸੀਟ ਹੈ। ਇੱਥੋਂ ਦੇ ਲੋਕ ਪ੍ਰੋ ਅਕਾਲੀ ਨੇ। ਠੀਕ ਹੈ ਕਿ 2017 ਦੇ ਵਿੱਚ ਕੈਪਟਨ ਦਾ ਝੂਠ ਚੱਲ ਗਿਆ, ਝੂਠ ਦਾ ਸ਼ਿਕਾਰ, ਹਾਂਜੀ, ਜਿਹਨੂੰ ਕੁਛ ਨਜ਼ਰ ਆਉਂਦਾ ਹੋਵੇ ਪਤਾ ਨਹੀਂ ਮੈਨੂੰ ਆਹ ਵੀ ਮਿਲ ਜਾਣਾ, ਆਹ ਵੀ ਮਿਲ ਜਾਣਾ, ਲੋਕੀ ਉਹਦਾ ਸ਼ਿਕਾਰ ਹੋ ਗਏ। 2022 'ਚ ਇਹਨਾਂ ਦਾ ਝੂਠ ਚੱਲ ਗਿਆ, ਇਨਕਲਾਬ ਵਾਲਿਆਂ ਦਾ, ਬਦਲਾਅ ਵਾਲਿਆਂ ਦਾ, ਉਹਦੇ ਕਰਕੇ ਲੋਕੀ ਗੁੰਮਰਾਹ ਹੋ ਗਏ। ਹਾਂਜੀ, ਜਾਂ ਜੋ ਕੁਛ ਵੀ ਆ ਬਾਕੀ ਜਿਹੜਾ ਆ ਉਹ ਝੂਠ ਦੇ ਸਹਾਰੇ 'ਤੇ ਜਿਹੜੀਆਂ ਖੇਡਾਂ ਖੇਡੀਆਂ ਜਾਂਦੀਆਂ ਰਹੀਆਂ ਨੇ। ਹੁਣ ਜਿਹੜਾ ਆ ਉਹ ਮੁੱਦਿਆਂ ਦੇ ਆਧਾਰ 'ਤੇ, ਆਪਦੀ ਕਾਰਗੁਜ਼ਾਰੀ ਦੇ ਆਧਾਰ 'ਤੇ, ਅਤੇ ਲੋਕ ਵੀ ਇਸ ਚੀਜ਼ ਨੂੰ ਪਰਖ ਕੇ ਕਿ ਲੋਕ ਵੀ ਇਹ ਸੋਚਦੇ ਆ ਕਿ ਸਾਡੇ ਵਾਸਤੇ ਯਾਰ ਕਿਹੜਾ ਬਿਹਤਰ ਸੀ, ਸਾਰੇ ਵੇਖ ਲਏ ਹੁਣ। ਅਤੇ ਜਦੋਂ ਲੋਕਾਂ ਨੇ ਹੁਣ ਤੁਲਨਾ ਕਰ ਲਈ ਹੈ ਤਾਂ ਲੋਕੀ ਕਹਿੰਦੇ ਯਾਰ ਹੁਣ ਤਾਂ ਬਾਦਲਾਂ ਨੂੰ ਚੇਤੇ ਕਰਦੇ ਆ ਅਤੇ akali dal ਨੂੰ ਚੇਤੇ ਕਰਦੇ ਆ। ਹਾਂਜੀ,
ਤੁਸੀਂ akali dal ਦੀ ਗੱਲ ਕੀਤੀ, ਪੰਥਕ ਹਲਕੇ ਦੀ ਗੱਲ ਕੀਤੀ, ਇੱਥੋਂ akali dal ਵੀ ਇਹਨਾਂ ਲੋਕਾਂ ਨੇ ਹੀ ਇੱਕ ਗਾਣੇ ਦੇ ਵਿੱਚ ਵੀ ਜ਼ਿਕਰ ਹੁੰਦਾ ਕਿ ਬੀਬੀ ਖਾਲੜਾ ਹਰਾਤੀ, ਬੀਬੀ ਖਾਲੜਾ ਨੂੰ ਹਰਾ ਦਿੱਤਾ ਸੀਗਾ। ਇਹ ਵੀ ਧਰਮੀ ਫੌਜੀ ਨੇ, ਇਹਨਾਂ ਦੇ ਵੀ ਪੰਥ ਨੂੰ ਦੇਣ ਹੈ, ਇਹਨਾਂ ਨੂੰ ਜਿਤਾ ਦੇਣਗੇ?
ਦੇਖੋ, ਮੈਂ ਬੇਨਤੀ ਕਰੂੰਗਾ ਕਿ ਮੈਂ ਅੱਗੇ ਵੀ ਕਿਸੇ ਚੈਨਲ 'ਤੇ ਗੱਲ ਕੀਤੀ ਸੀ ਕਿ ਲੋਕਾਂ ਦਾ ਕੁਛ ਨਹੀਂ ਪਤਾ। ਇੱਕ ਪਾਰਟੀਆਂ ਦੀ ਵੋਟ ਆਪਦੀ ਥਾਂ 'ਤੇ ਹੁੰਦੀ ਆ, ਪਾਰਟੀਆਂ ਦਾ ਕਾਡਰ ਆਪਦੀ ਥਾਂ 'ਤੇ ਹੁੰਦਾ ਆ, ਕਈ ਵਾਰ ਲਹਿਰਾਂ ਦਾ ਸ਼ਿਕਾਰ ਉਹ ਵੀ ਹੋ ਜਾਂਦਾ ਆ। ਸਤਿਕਾਰਯੋਗ ਨੇ ਮੇਰੀ ਵੱਡੀ ਭੈਣ ਹੈ ਬੀਬੀ ਖਾਲੜਾ, ਮੈਂ ਤੁਹਾਨੂੰ ਬੜੇ ਚਿਰ ਦਾ ਜ਼ੋਰ ਲਾਉਂਦਾ ਰਿਹਾ ਕਿ ਬੀਬੀ ਜੀ ਤੁਹਾਡਾ ਪਤੀ ਭਾਊ ਜਸਵੰਤ ਸਿੰਘ ਖਾਲੜਾ ਸਾਡਾ ਸਾਥੀ ਸੀਗਾ, ਹਾਂਜੀ, ਉਹ akali dal ਦਾ ਜਨਰਲ ਸਕੱਤਰ ਸੀਗਾ, ਅਖੀਰ ਤੱਕ ਉਹ ਅਕਾਲੀ ਰਿਹਾ ਆ, ਤਾਂ ਤੁਹਾਡਾ ਹੱਕ ਬਣਦਾ akali dal 'ਚ ਆਓ, ਮੋਰਚਾ ਸੰਭਾਲੋ ਸਿਆਸਤ ਦੇ ਵਿੱਚ। ਪਰ ਪਤਾ ਨਹੀਂ ਕਿਉਂ ਬੀਬੀ ਜੀ ਵੀ ਚਲੋ ਸਾਡੇ ਨਾਲ ਉਹਨਾਂ ਦਾ ਪਿਆਰ ਐਵੇਂ ਕਹਿ ਦਈਏ, ਉਹ ਨੇੜੇ ਨਹੀਂ ਲੱਗੇ, ਸੱਜੇ ਖੱਬੇ ਫਿਰਦੇ ਰਹੇ, ਦੋ ਵਾਰਾਂ ਚੋਣ ਹਾਰ ਗਏ, ਦੋ ਵਾਰਾਂ ਹਰੇ ਆ ਉਹ, ਇੱਕ ਵਾਰ ਨਹੀਂ ਦੋ ਵਾਰਾਂ ਹਰੇ ਆ। ਹਾਂਜੀ, ਜਿਹੜੇ ਕਿ ਨਹੀਂ ਹਾਰਨੇ ਚਾਹੀਦੇ ਸੀ, ਮੈਂ ਆਪ ਕਹਿੰਦਾ ਨਹੀਂ ਹਾਰਨੇ ਚਾਹੀਦੇ ਸੀਗੇ। ਹਾਂਜੀ, ਪਰ ਗੱਲ ਇਹ ਨਹੀਂ ਕਿ ਇਹ ਲੋਕਾਂ ਦਾ ਮੂਡ ਬਣਦਾ ਹੈ। ਲੋਕ ਜਿਹੜਾ ਹੈ ਨਾ, ਜੇ ਆਪਾਂ ਕਹਿ ਦਈਏ ਕਿ ਵੀ ਯਕਦਮ ਕੋਈ ਆਵੇ ਤੇ ਲਹਿਰ ਹੀ ਬਣ ਜਾਂਦੀ ਹੈ, ਇਹ ਕਦੀ ਕਦੀ ਬਣਦੀ ਹੈ। ਕਈ ਵਾਰ ਇਹੋ ਜਿਹਾ ਮਾਹੌਲ ਸਿਰਜਿਆ ਜਾਂਦਾ ਅਤੇ ਲੋਕ ਉਹਦਾ ਮਤਲਬ ਆਪਾਂ ਕਹਿ ਦਈਏ ਕਿ ਉਹ ਤੋਂ ਆਸ ਰੱਖ ਲੈਂਦੇ ਨੇ। ਅਤੇ ਹੁਣ ਬੀਬੀ ਜੀ ਜਿਹੜੇ ਖਾਲੜਾ ਜੀ ਆ, ਉਹਨਾਂ ਦਾ ਸੀਗਾ ਕਿ ਨਾ ਤਾਂ ਉਹਨਾਂ ਕੋਲ ਕਾਡਰ ਸੀਗਾ, akali dal ਕੋਲ ਤਾਂ ਆਪਦਾ ਕਾਡਰ ਹੈ। ਹਾਂਜੀ, ਅਤੇ ਲੋਕਾਂ ਨੇ ਸਾਰੀਆਂ ਪਾਰਟੀਆਂ ਦੇਖ ਲਈਆਂ ਆ ਅਤੇ ਹੁਣ ਨਿਤਾਰਾ ਕਰ ਲਿਆ ਕਿ akali dal ਸਾਡੇ ਲਈ ਇੱਕ ਸਾਡੀ ਆਪਣੀ ਹੈ, ਹਿਤੈਸ਼ੀ ਹੈ, ਸਾਡੀ ਪੰਜਾਬ ਦੀ ਪਾਰਟੀ ਹੈ, ਸਾਡੇ ਲੋਕਾਂ ਦੀ ਪਾਰਟੀ ਹੈ, ਸਾਡੇ ਵੱਡ ਵਡੇਰਿਆਂ ਦੀ ਪਾਰਟੀ ਹੈ। ਕਿਉਂਕਿ ਪੰਜਾਬ ਦੇ ਅੰਦਰ ਖਾਸ ਕਰਕੇ ਸਿੱਖ ਕਮਿਊਨਿਟੀ ਇਹਦਾ ਹਰੇਕ ਪਰਿਵਾਰ ਅਕਾਲੀ ਸੀਗਾ। ਕਿਸੇ ਦਾ ਪੜਦਾਦਾ ਅਕਾਲੀ ਸੀ, ਕਿਸੇ ਦਾ ਦਾਦਾ ਅਕਾਲੀ ਸੀ, ਕਿਸੇ ਦਾ ਪਿਓ ਅਕਾਲੀ ਸੀ। ਹਾਂਜੀ ਹਾਂਜੀ, ਕਈ ਕੱਲ੍ਹ ਤੱਕ ਅਕਾਲੀ ਸੀਗੇ। ਹਾਂਜੀ, ਅਤੇ ਕਈ ਪਹਿਲੋਂ ਕਾਂਗਰਸੀ ਸੀਗੇ, ਬਾਅਦ 'ਚ akali dal 'ਚ ਆ ਗਏ। ਪਰ ਜੜ੍ਹਾਂ ਜਿਹੜੀਆਂ ਨੇ ਉਸ ਪੰਜਾਬ ਦੇ ਲੋਕਾਂ ਦੀਆਂ, ਸਿੱਖ ਕਮਿਊਨਿਟੀ ਦੀਆਂ, ਸਿੱਖ ਕੌਮ ਦੇ ਨਾਲ ਸੰਬੰਧਿਤ ਪਰਿਵਾਰਾਂ ਦੀਆਂ, ਉਹ akali dal ਦੇ ਨਾਲ ਜੁੜੀਆਂ।
ਤੁਹਾਡੇ ਸਵਾਲ ਨਾਲ ਹੀ ਸਵਾਲ ਜੋੜ ਦਿੰਦਾ ਮੈਂ। ਪਹਿਲਾਂ ਤੁਹਾਡੀ ਪਾਰਟੀ ਦੇ ਸੀਗੇ ਹਰਮੀਤ ਸਿੰਘ ਸੰਧੂ ਜੀ ਔਰ ਹਰਜੀਤ ਸਿੰਘ ਜੀ, ਦੋਨੇ ਸੰਧੂ ਪਹਿਲਾਂ ਤੁਹਾਡੀ ਪਾਰਟੀ 'ਚ ਸੀ, ਤੁਹਾਡੀ ਪਾਰਟੀ 'ਚੋਂ ਨਿਕਲ ਕੇ ਅੱਜ ਇੱਕ ਆਮ ਆਦਮੀ ਪਾਰਟੀ ਵੱਲੋਂ ਖੜ੍ਹਾ, ਇੱਕ BJP ਵੱਲੋਂ ਖੜ੍ਹਾ।
ਨਹੀਂ ਚਲੋ, ਇਹ ਤਾਂ ਨਾ ਤਾਂ ਕੋਈ ਕਿਸੇ ਨੂੰ ਰੱਸਾ ਮਾਰ ਸਕਦਾ ਹੈ। ਪਹਿਲਾਂ ਵੀ akali dal 'ਚ ਬੜੀ ਲੀਡਰਸ਼ਿਪ ਜਿਹੜੀ ਆ ਕਾਂਗਰਸ ਦੇ ਵਿੱਚ ਵੀ ਬੈਠੀ ਆ ਜਾਂ ਹੋਰ ਪਾਰਟੀਆਂ 'ਚ ਬੈਠੀ ਹੈ। ਕੈਪਟਨ ਅਮਰਿੰਦਰ ਸਿੰਘ ਵੀ akali dal 'ਚ ਸੀਗੇ। ਹਾਂਜੀ, ਇਹ ਤਾਂ ਪਤਾ ਨਹੀਂ ਕਿੰਨੀ ਕੁ ਲੀਡਰਸ਼ਿਪ ਜਿਹੜੀ akali dal ਨੇ ਪੈਦਾ ਕੀਤੀ ਹੈ। ਅਤੇ ਪੰਜਾਬ ਦੀ ਧਰਤੀ 'ਤੇ akali dal ਨੇ ਲੀਡਰਸ਼ਿਪ ਪੈਦਾ ਕੀਤੀ, ਕਿਸੇ ਹੋਰ ਨੇ ਕੀਤੀ ਹੈ? ਹਾਂਜੀ, ਬਾਕੀ ਤਾਂ ਜੋ ਕੁਛ ਵੀ ਸਾਰਿਆਂ ਦੇ ਸਾਹਮਣੇ ਹੀ ਹੈ।
ਤਰਨਤਾਰਨ ਦੀ ਚੋਣ ਦੇ ਵਿੱਚ ਅਗਰ ਜਿੱਤ ਪ੍ਰਾਪਤ ਹੁੰਦੀ ਹੈ, ਤੁਹਾਡੀ ਪਾਰਟੀ ਦਾ ਏਜੰਡਾ ਕੀ ਹੈ? ਕਿਉਂਕਿ ਅਸੀਂ ਲੋਕਲ ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ, ਉਹ ਕਹਿੰਦੇ ਵੀ ਸਾਨੂੰ ਤਾਂ ਦੁੱਖ ਇਹ ਹੀ ਆ ਵੀ ਇੱਕ ਤਾਂ ਫਿਰੌਤੀਆਂ ਨਹੀਂ ਆਉਣੋਂ ਹਟਦੀਆਂ, ਦੂਜਾ ਸਾਡੇ ਨੌਜਵਾਨ ਪੁੱਤਾਂ ਨੂੰ ਨਸ਼ਾ ਖਾ ਗਿਆ। ਪਰ bhagwant mann ਸਾਹਿਬ ਕਹਿੰਦੇ ਆ ਕਿ ਅਸੀਂ ਰੋਜ਼ ਫੜਦੇ ਹਾਂ ਨਸ਼ੇ ਵਾਲਿਆਂ ਨੂੰ, ਤਾਂ ਰੋਜ਼ ਸਾਡੇ ਪਰਚੇ ਕੱਟ ਹੁੰਦੇ ਆ। ਤੁਹਾਡੀ ਪਾਰਟੀ ਦਾ ਕੀ ਏਜੰਡਾ?
ਦੇਖੋ, ਮੁੱਦੇ ਬਹੁਤ ਨੇ, ਪਰ ਵਾਕਿਆ ਹੀ ਜਿਹੜੇ ਸਭ ਤੋਂ ਗੰਭੀਰ ਮੁੱਦੇ ਨੇ ਉਹ ਲਾਅ ਐਂਡ ਆਰਡਰ the situation ਹੈ, ਅਮਨ ਅਤੇ ਕਾਨੂੰਨ ਦੀ, ਲੋਕਾਂ ਦੀ ਜਾਨ ਅਤੇ ਮਾਲ ਦੀ ਸੁਰੱਖਿਆ ਦੀ ਗੱਲ ਹੈ। ਉਹ ਤਾਂ ਤੁਹਾਡੇ ਸਾਹਮਣੇ ਹੀ ਹੈ ਜੋ ਹਾਲਾਤ ਬਣੇ ਆ, ਪਤਾ ਨਹੀਂ ਕਿਹਨੇ ਕਿਹਨੂੰ ਗੋਲੀ ਮਾਰ ਜਾਣੀ ਹੈ ਅਤੇ ਇਹ ਕਿਹਨੇ ਕਿਸੇ ਦੇ ਘਰ 'ਚ ਵੜ ਕੇ ਲੁੱਟ ਕੇ ਲੈ ਜਾਣਾ ਆ। ਹਾਂਜੀ, ਕਿਹਨੇ ਦਾਤਰ ਨਾਲ ਬਾਂਹ ਲਾਹ ਦੇਣੀ ਹੈ, ਕਿਹਨੂੰ ਕਿਹਨੇ ਲੁੱਟ ਲੈਣਾ ਆ, ਕੁਛ ਨਹੀਂ ਪਤਾ। ਅੱਜ ਲੋਕੀ ਸੈਰ ਕਰਨੋਂ ਹਟ ਗਏ, ਠੀਕ ਹੈ। ਔਰ ਦੂਸਰੀ ਗੱਲ ਜਿਹੜੀ ਹੈ ਨਸ਼ੇ ਦੀ, ਪਤਾ ਨਹੀਂ ਕਿਹੜੇ ਆਧਾਰ 'ਤੇ ਦਾਅਵੇ ਕਰਦੇ, ਸ਼ਰਮ ਨਹੀਂ ਆਉਂਦੀ। ਪਿੰਡਾਂ ਦੇ ਪਿੰਡ ਜਿਹੜੇ ਆ, ਅੱਜ ਕਿਸੇ ਪਿੰਡ 'ਚ ਜਾ ਕੇ ਵੜ ਜਾਓ ਵੀ ਤੁਹਾਡੇ ਪਿੰਡ 'ਚ ਨਸ਼ਾ ਕਿੰਨਾ, ਉਹ ਕਹਿੰਦੇ ਸ਼ਰੇਆਮ ਜਿੱਥੋਂ ਮਰਜ਼ੀ ਲੈ ਲਓ। ਹਾਂਜੀ, ਅਤੇ ਹੁਣ ਕਿਹਨਾਂ ਦੇ ਕੇਸ ਕਰਦੇ ਆ, ਕਿਵੇਂ ਕੇਸ ਕਰਦੇ ਆ, ਇਹ ਤਾਂ ਉਹ ਜਾਣਨ, ਪਰ ਗੱਲ ਹੁੰਦੀ ਰਿਜ਼ਲਟ ਦੀ, ਥੱਲੇ ਰਿਜ਼ਲਟ ਕੀ ਹੈ। ਅਤੇ ਮੌਤਾਂ ਜਿਹੜੀਆਂ ਨੇ ਨਸ਼ੇ ਦੇ ਨਾਲ, ਟੀਕਿਆਂ ਦੇ ਨਾਲ, ਉਹਨਾਂ ਦੀ ਗਿਣਤੀ ਕੋਈ ਨਹੀਂ ਗੀ। ਪਤਾ ਨਹੀਂ ਰੋਜ਼ ਹੀ ਕਿੰਨੀਆਂ ਪੰਜਾਬ 'ਚ ਹੁੰਦੀਆਂ ਨੇ। ਮੇਰੇ ਹਲਕੇ 'ਚ ਮੇਰਾ ਖਿਆਲ ਹੈ ਕਿ ਮੈਂ ਹਰ ਹਫ਼ਤੇ 3-4 ਮੌਤਾਂ 'ਤੇ ਜਾਂਦਾ ਜਿਹੜੀਆਂ ਨਸ਼ੇ ਦੇ ਨਾਲ ਹੁੰਦੀਆਂ। ਹਾਂਜੀ, ਇਹ ਮਾੜੇ ਨਸ਼ੇ ਦੇ ਨਾਲ ਹੁੰਦੀਆਂ ਜਿਹੜੀਆਂ, ਉਹਨਾਂ 'ਤੇ ਮੈਂ ਜਾਂਦਾ, ਮੇਰੇ ਹਲਕੇ ਦੇ ਹੁੰਦੇ ਨੇ ਉਹ। ਨਾ ਤਾਂ ਅੱਜ ਕੱਲ੍ਹ ਲੋਕੀ ਕੋਈ ਰਜਿਸਟਰਡ ਕਰਾਉਂਦੇ ਆ, ਕਿਉਂਕਿ ਉਹਦੇ ਵੀ ਕਈ ਪੰਗੇ ਹੁੰਦੇ, ਲੋਕੀ ਸੰਸਕਾਰ ਕਰ ਦਿੰਦੇ ਆ। ਪਰ ਗੱਲ ਤਾਂ ਇਹ ਹੈ ਕਿ ਬਿਮਾਰੀ ਲਾਮਤ ਜਿਹੜੀ ਹੈ, ਹਾਂਜੀ, ਉਹਨੂੰ ਸਰਕਾਰ ਕਿੰਨੀ ਗੰਭੀਰ ਹੈ। ਸਰਕਾਰ ਤਾਂ ਕਿਸੇ ਮਸਲੇ 'ਤੇ ਵੀ ਗੰਭੀਰ ਨਹੀਂ ਗੀ, ਸਰਕਾਰ ਤਾਂ ਚੁਟਕਲਿਆਂ ਵਾਲੀ ਆ, ਮਸ਼ਕਰੀਆਂ ਵਾਲੀ ਆ। ਹਾਂਜੀ, ਇਹ ਕਰਕੇ ਕੋਈ ਨਹੀਂ।
ਵਲਟੋਹਾ ਸਾਹਿਬ, ਤੁਹਾਡਾ ਸੱਤਾ ਧਿਰ ਪਾਰਟੀ ਨਾਲ ਟੱਕਰ ਆ, ਉਹਨਾਂ ਦੇ ਨਾਲ ਅਗਰ ਟੱਕਰ ਹੁੰਦੀ ਹੈ ਤਾਂ ਕੌਣ ਜਿੱਤੇਗਾ? ਅਗਰ ਤੁਸੀਂ ਦਾਅਵਾ ਕਰਦੇ ਹੋ ਤੁਸੀਂ ਜਿੱਤੋਗੇ, ਤਾਂ ਕਿੰਨੇ ਮਾਰਜਨ ਦੇ ਨਾਲ ਜਿੱਤੋਗੇ?
ਦੇਖੋ, ਸਤਿਗੁਰੂ ਅੱਗੇ ਅਰਦਾਸ ਹੈ, ਲੋਕਾਂ ਅੱਗੇ ਜੋਦੜੀ ਹੈ, ਲੋਕਾਂ ਨੂੰ ਅਪੀਲ ਹੈ ਕਿ ਭਾਈ ਜਿਸ ਤਰ੍ਹਾਂ ਤੁਸੀਂ ਹੁੰਗਾਰਾ ਦਿੱਤਾ ਹੈ, ਆਵਾਜ਼ ਦਿੱਤੀ ਹੈ, ਅਸੀਂ ਬਹੁਤ ਆਸਵੰਦ ਹੈ ਅਤੇ ਤਕੜੇ ਹੋ ਕੇ akali dal ਦਾ, ਅਕਾਲੀ ਉਮੀਦਵਾਰ ਦਾ, ਬੀਬੀ ਸੁਖਵਿੰਦਰ ਕੌਰ ਦਾ, ਜਿਹੜੀ ਇੱਕ ਧਰਮੀ ਫੌਜੀ ਦੀ ਪਤਨੀ ਹੈ, ਜਿਨ੍ਹਾਂ ਨੇ 1984 'ਚ ਇੱਕ ਵੱਖਰੇ ਇਤਿਹਾਸ ਸਿਰਜੇ ਸੀਗੇ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਹੈ, ਅਤੇ ਬੀਬੀ ਜੀ ਜਿਹੜੇ ਪੜ੍ਹੇ ਲਿਖੇ ਨੇ, ਹਾਂਜੀ, ਸਮਾਜ ਸੇਵਕਾਂ ਨੇ ਔਰ ਰਾਜਨੀਤਿਕ ਸੋਝੀ ਰੱਖਦੇ ਨੇ, ਅਤੇ ਅਸੀਂ ਤਾਂ ਅਪੀਲ ਕਰਦੇ ਹਾਂ ਲੋਕਾਂ ਨੂੰ ਵੱਡੇ ਮਾਰਜਨ ਦੇ ਨਾਲ ਜਿੱਤਾਓ, ਗੁਰੂ ਮਹਾਰਾਜ ਕਿਰਪਾ ਕਰਨਗੇ, ਚੜ੍ਹਦੀ ਕਲਾ ਹੋਊ।
ਠੀਕ ਹੈ, ਮਿਹਰਬਾਨੀ ਜੀ।